ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਇੱਕ ਖੁਸ਼ੀ ਹੋ ਗਈ ਜੀ, ਬਹੁਤ ਖੁਸ਼ੀ ਐਦਾਂ ਹੋ ਗਈ ਵੀ ਜਿਹੜੇ ਆਪਣਾ ਖੇਤ ਸੀ ਉਹ ਪਾਣੀ, ਟੋਭੇ ਦਾ ਪਾਣੀ ਪੈ ਕੇ ਜੀ ਲੱਲਾ ਭੱਬਾ ਕਰਕੇ ਵੀ ਜੀਰੀ ਫਸੀ ਖੜੀ ਸੀ। ਉਹ ਜਿਹੜੀ ਕਾਲੇ ਵਾਲੀ ਮਸ਼ੀਨ ਸੀ ਜੀ, ਉਹ ਕਾਲਾ ਕਹਿੰਦਾ ਵੀ ਇੱਥੇ ਗਿੱਲੇ 'ਚ ਆਪਾਂ ਵਾੜ ਨਹੀਂ ਸਕਦੇ, ਕਿਉਂ ਉਹਦੇ ਨਾਲ ਉਹਦੇ ਵੀ ਧਾਨ ਉੱਦਾਂ ਹੀ ਖੜੇ ਹਜੇ, ਵੀ ਗਿੱਲੇ 'ਚ ਮਸ਼ੀਨ ਫਸ ਜੂਗੀ ਵੀ ਫਿਰ ਆਪਾਂ ਨੂੰ ਕੱਢਣੀ ਔਖੀ ਹੋ ਜੂਗੀ। ਤੇ ਉਹਦੇ ਵਾਸਤੇ ਇੱਕ ਆਹ ਛੋਟਾ ਜਿਹਾ ਜੰਤਰ ਆ ਗਿਆ ਜੀ ਵਾਹਿਗੁਰੂ ਦੀ ਦਇਆ ਨਾਲ। ਆ ਫਿਰਦਾ ਜੀ ਨੱਠਿਆ। ਐਨੇ ਜੀ ਇੱਥੇ ਸਾਡੇ ਇਲਾਕੇ ਦੇ ਵਿੱਚ ਆ ਕੇ ਤਕਰੀਬਨ ਤਕਰੀਬਨ ਮੈਂ ਕਹਿੰਦਾ ਵੀ ਜਿਹੜੇ ਪਾਣੀ ਵਾਲੇ ਪਾਣੀ ਦੀ ਮਾਰ 'ਚ ਤੇ ਵਿਚਾਰੇ ਉਹ ਸਾਰੇ ਕਾਬੂ ਕਰ ਲਏ, ਵੀ ਹੌਸਲਾ ਜਿਹਾ ਮਿਲ ਗਿਆ ਵੀ ਵੱਢ ਹੋ ਜਾਣਗੇ। ਤੇ ਹੁਣ ਇਸ ਟਾਈਮ ਇਹ ਵੱਢ ਰਿਹਾ ਜੀ ਮੇਹਰ ਸਿੰਘ ਦੇ। ਆ ਇੱਧਰ ਝੱਲੀਆਂ ਏਰੀਆ ਸਾਰਾ ਕਲੀਅਰ ਕਰਤਾ ਜੀ, ਤੇ ਇੱਧਰ ਕਮਾਲਪੁਰ ਏਰੀਆ ਕਲੀਅਰ ਕਰਿਆ। ਹੁਣ ਆ ਆਹ ਕਰ ਦੇਣਾ ਇਹਨੇ ਕਲੀਅਰ, ਉਹ ਤੋਂ ਬਾਅਦ ਫਿਰ ਆਪਣੇ ਖੇਤਾਂ 'ਤੇ ਚੱਲ ਜੂਗੀ ਉੱਧਰ ਉੱਧਰ ਆਪਣੇ ਵਾਲੀ ਸਾਈਡ। ਕੰਮ ਬਹੁਤ ਨਿਬੇੜਦੀ ਹੈ, ਨੱਠੀ ਫਿਰਦੀ ਹੈ ਖੇਤ ਦੇ ਵਿੱਚ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਮਿਲੋ ਜੀ ਮੇਹਰ ਸਿੰਘ ਨੂੰ।
ਆਓ ਜੀ ਮਹਾਰਾਜ, ਕੀ ਹਾਲ ਆ?
ਠੀਕ ਆ, ਤੂੰ ਸੁਣਾ?
ਬਸ ਵਧੀਆ।
ਕੰਮ ਤਾਂ ਸੋਹਣਾ ਖਿੱਚਦੀ ਹੈ ਨਾ ਇਹ।
ਆਹੀ ਕੰਮ ਔਖਾ ਇਹਦਾ ਬਸ।
ਆਹ ਕੰਮ ਔਖਾ ਨਾ
ਇਹਦਾ ਉੱਪਰ ਨੀਵਾਂ, ਹਾਂ, ਦਾਣੇ ਪਿੱਛੇ ਤੇ ਪਾਉਂਦੀ ਆ।
ਇਹ, ਮਤਲਬ ਅਵਗਰ ਨੀਵਾਂ ਹੈ ਤਾਂ
ਅਸਲ 'ਚ ਯਾਰ ਇਹ ਪਾਣੀ ਵਾਲੇ ਵਾਸਤੇ ਨਾ, ਜਿੱਥੇ ਪਾਣੀ ਜ਼ਿਆਦਾ ਖੜਦਾ।
ਹਾਂ
ਆਪਣਾ ਤਾਂ ਖੁੰਝਾ ਜਿਹਾ ਰਹਿ ਗਿਆ, ਬਾਕੀ ਤਾਂ ਵੱਢ ਹੋ ਗਈ ਸੀ।
ਹੈ ਤਾਂ ਚੱਲ ਇਹ ਵੀ ਆਪਾਂ ਨੂੰ ਐਤਕੀ ਪਾਣੀ ਨਹੀਂ ਹੈਰਾਨ ਕਰਿਆ।
ਹਾਂ, ਉਹ ਖੰਭੇ ਤੇ ਤਾਂ ਵੱਢ ਹੋ ਗਈ ਸੌਖੀ ਉਹ, ਪਰ ਹਰ ਚਾਰ ਪੰਜ ਦਿਨ ਲੱਗਣੇ ਤੇ ਫਿਰ ਜੀਰੀ ਮੁੜਨ ਲੱਗ ਗਈ ਸੀ।
ਹਾਂ, ਜੀਰੀ ਮੇਰੀ ਵੀ ਇੱਕ ਨਹੀਂ ਮੁੜੀ ਖੜੀ ਥੱਲੇ ਨੂੰ।
ਤਾਂ ਵਢਾਈ ਇਹਦੇ, ਹਾਂ, ਝੱਲੀ ਆਈ ਵੀ ਦੀ ਮਸ਼ੀਨ ਇਹ। ਝੱਲੀ ਤਾਂ ਪਾਣੀ 'ਚ ਵੱਢੇ ਇਹਨੇ।
ਹਾਂ, ਪਾਣੀ 'ਚ ਤਾਂ ਨੱਠੀ ਫਿਰਦੀ ਕਹਿੰਦੇ, ਅਜੇ ਸੁੱਕੇ 'ਚ ਥੋੜ੍ਹੀ ਜਿਹੀ ਹਿਸਾਬ ਨਾਲ ਚਲਾਉਂਦਾ ਹੈ।
ਹਾਂ, ਕਹਿਣਾ ਜੀ ਆਵਾਜ਼ ਕਰੀ ਜਾਂਦੀ ਆ, ਬਸ ਦਾਣੇ ਪਿੱਛੇ ਪਾਉਂਦੀ ਆ।
ਹਾਂ, ਜਦੋਂ ਬੈੱਡ ਖੋਲੀ ਵੀ ਹੁੰਦੀ ਫਿਰ ਆਏ
ਇਹ ਪੈਂਦੇ ਕਿੰਨੇ ਕਾ ਖੁੱਲੇ ਵਿੱਚ ਥੱਲੇ।
ਕਿੰਨੇ ਕੁ ਕਿੰਨੇ ਕੁ ਕੁਆਂਟਲ ਦਾ ਕਹਿੰਦਾ ਇਹਦਾ ਉਹ?
ਇੱਕ ਟੈਂਕ ਛੇ ਕੁਆਂਟਲ ਦਾ ਕਹਿੰਦਾ।
ਹਾਂ, ਮੈਂ ਕਹਿੰਦਾ ਬੜੀ ਮਸ਼ੀਨ 'ਚ ਨੌ ਪੈ ਜਾਂਦੇ ਹੋਣੇ, ਅੱਠ ਨੌ ਬਸ।
ਹਾਂ, ਜੇ ਨਿੱਗਰ ਦਸ ਪੈ ਜੂਗੇ।
ਹਾਂ, ਜੀਰੀ ਤਾਂ ਐਨ ਸੁੱਕੀ ਪਈ ਆ ਹੁਣ ਤਾਂ।
ਜਮਾਂ ਹੀ।
ਸਭ ਤੋਂ ਪਹਿਲਾਂ ਵੱਢ ਹੋਣੀ ਸੀ ਇਹ।
ਹਾਂ, ਸਭ ਤੋਂ ਲੇਟ ਹੋ ਗਏ।
ਇਹ ਸਭ ਤੋਂ ਪਹਿਲਾਂ ਵੱਢ ਹੋਣੀ ਸੀ।
ਹਾਂ, ਚੱਲ ਕੋਈ ਨਹੀਂ, ਹਜੇ ਤਾਂ ਆਪਣੇ ਹੁਣ ਪਹਿਲੀ ਤਰੀਕ ਤੇ ਬਾਅਦ ਕਣਕਾਂ ਬੀਜਣੀਆਂ ਸ਼ੁਰੂ ਹੋਣੀਆਂ।
ਆਪਾਂ ਕਿਹੜੇ ਰੌਣੀ ਕਰਨੀ ਆ।
ਹਾਂ, ਆਪਣੇ ਤਾਂ ਇੱਥੇ ਬਥੇਰੀ ਗੱਲ ਆ। ਉਹ ਦੇਖ ਲੈ ਨੱਠੀ ਫਿਰਦੀ ਆ।
ਹੂੰ, ਅੱਛਾ ਦਬਦੀ ਨਹੀਂ ਹੈਗੀ, ਉਹ ਚੌੜੇ ਪਏ ਰਬੜ ਚੌੜੀ ਆ।
ਟਾਇਰ ਵੀ ਉਹ ਵੀ ਨੀ ਉਹ ਵੀ ਨਹੀਂ ਕਹਿੰਦਾ ਮੈਂ ਖੇਤ 'ਚ ਲੀ ਵੀ ਨਹੀਂ ਪਈ।
ਨਹੀਂ ਨਹੀਂ, ਬਰਾਬਰ
ਹਜੇ ਤੈਨੂੰ ਆਹ ਸਾਈਡ ਜਿਹੜੀ ਬੜੀ ਮਸ਼ੀਨ ਦੀ ਵੱਢੀ ਵੀ ਆ, ਆਹ ਤੈਨੂੰ ਥੋੜਾ ਬਹੁਤਾ ਕਰਨਾ ਪੈਣਾ ਲੱਲਾ ਪਾ, ਬਹੁਤੀਆਂ ਪੈੜਾਂ ਜਿਹੀਆਂ ਦਿਖਦੀਆਂ।
ਥੋੜਾ ਖਰਾਬ ਕਰ।
ਆਹ ਸਾਹਮਣੇ ਉਹਦੇ ਕਿਵੇਂ ਸਲਿੱਪ ਮਾਰੇ ਵੇ ਉਹਨੇ। ਉਧਰ ਤਾਂ ਐਨ ਸਾਫ਼ ਪਿਆ ਖੇਤ,
ਹਾਂ, ਜਰਾ ਲੱਗਦਾ ਪਤਾ ਵੱਡੀ ਵੀ ਬਰਾਬਰ
ਮੈਂ ਤਾਂ ਹੀ ਕਹਿੰਦਾ ਐਨ ਬਰਾਬਰ ਪਿਆ। ਐਤਕੀ ਅਸਲ 'ਚ ਜਿਹੜਾ ਬੇਟਾਈਮਾਂ ਜਾਂ ਮੀਂਹ ਪੈ ਗਿਆ ਨਾ, ਉਹਨੇ ਨਹੀਂ ਖੇਤ ਸੁੱਕਣ ਦਿੱਤੇ ਹੈਗੇ।
ਜਾਂ ਤੇ ਠੰਡ ਵੱਧ ਗਈ ਫਿਰ।
ਹਾਂ, ਠੰਡ ਵੀ, ਮੌਸਮ ਵੀ ਇੱਕੋ ਲੱਤ ਚੇਂਜ ਹੋ ਗਿਆ, ਉਹਦੇ ਨਾਲ ਬਹੁਤ ਫਰਕ ਪੈਂਦਾ।
ਹੂੰ, ਇਹਦਾ ਹੈਗਾ।
ਹਾਂ, ਹੁਣ ਤੇਰਾ ਉਧਰ ਕਿੰਨਾ ਕੁ ਕਿੰਨਾ ਕੁ ਵੱਢ ਹੋਣਾ?
ਉੱਥੇ ਤਾਂ ਅੱਧਾ ਕਿੱਲੇ ਦੇ ਘੱਟੇ ਆ।
ਬੱਚਾ ਲੋ ਤੋਂ ਬਾਅਦ ਫਿਰ ਮੈਂ ਖਿੱਚ ਲੈ ਜਾਣਾ ਇਹਨੂੰ ਗਾਹਾਂ ਨੂੰ।
ਦੂਏ ਨੇ ਕੱਢ ਦਿੰਦਾ ਚਾਰ ਪੰਜ ਨੂੰ, ਪਰ ਫਾਇਦਾ ਨਹੀਂ ਉਹਦੇ ਨਾਲ। ਉਹ ਕਹਿੰਦਾ ਲੀਹਾਂ ਪਾ ਦੇਣੀ ਸੀ ਉਹਨੇ, ਉਹ ਤੋਂ ਦਾਣੇ ਪਿੱਛੇ ਗੇਰਨ ਲੱਗ ਜਾਂਦੇ, ਦਾਣੇ ਇੰਜਣ ਦਾ ਜ਼ੋਰ ਲੱਗਦਾ ਜ਼ਿਆਦਾ।
ਹਾਂ, ਜਦ ਜਦ ਸਲਿੱਪ ਲੱਗ ਜਾਂਦੀ ਕੱਢਣ, ਫਿਰ ਦਾਣੇ ਗੇਰ ਲੱਗ ਜਾਂਦੀ ਮਗਰ। ਉਹ ਉਹਦਾ ਆਪੇ ਕਹਿ ਦਿੰਦੇ ਪਹਿਲੇ ਵੀ ਭਾਈ ਜੇ ਹੁਣ ਇੰਜਣ ਸਲਿੱਪ ਮਾਰੂਗਾ ਤਾਂ ਫਿਰ ਦਾਣੇ ਗੇਰੂਗਾ।
ਪਰ ਇਹ ਆ, ਇਹਦਾ ਨੁਕਸਾਨ ਨਹੀਂ ਜਮੀ ਹੈਗਾ।
ਇਹਦਾ ਨੁਕਸਾਨ ਕਿਆ ਕਰਨਾ ਇਹਨੇ ਤਾਂ ਹੁਣ। ਮੈਂ ਹੁਣ ਤਾਂ ਸੀਜ਼ਨ ਤਕਰੀਬਨ ਨਿਬੜਿਆ ਬਾਈ ਆ, ਆਪਣੇ ਵਰਗੇ ਗਿੱਲੇ ਗਿੱਲੇ ਗੁੱਲੇ ਵਾਲੇ ਹੀ ਰਹਿ ਗਏ ਹੁਣ ਤਾਂ।
ਉੱਥੇ ਮੈਂ ਦੋ ਦਿਨ ਮੈਂ ਕਹਿੰਦਾ
ਹਾਂ, ਮੈਂ ਗਿੱਲੇ ਗੁੱਲੇ ਵਾਲੇ ਹੀ ਰਹਿ ਗਏ ਆਪਣੇ ਵਰਗੇ ਜਿਨ੍ਹਾਂ ਦੇ ਖੇਤ ਗਿੱਲੇ ਆ।
ਇਹ ਟੋਪਾ ਟਾਪਿਆ ਕੋਲ
ਖਰੀਦ ਖਰੂਦ ਵੀ ਮੈਂ ਕਹਿੰਦਾ ਬੰਦੇ ਹੋ ਜਾਣੀ ਪਹਿਲੀ ਤਰੀਕ ਤੇ ਸਰਕਾਰੀ।
ਸ਼ਾਇਦ ਨਵੰਬਰ ਹੈਗਾ ਸਾਰਾ।
ਨਵੰਬਰ ਹੈਗਾ ਸਾਰੇ, ਫਿਰ ਤਾਂ ਠੀਕ ਆ।
ਮੇਤਰ ਕਿੱਧਰ ਗਿਆ ਅੱਜ?
ਉਹ ਗਿਆ ਬਾਈ ਅੱਜ ਰਿਸ਼ਤੇਦਾਰੀ 'ਚ, ਇੱਕ ਦਾਊ ਸਾਹਿਬ ਮੱਥਾ ਟੇਕ ਕੇ ਆਉਣਾ ਉਹਨੇ।
ਐਤਵਾਰ ਆ ਜਾਣਾ।
ਹਾਂ, ਆ ਗਈ ਜੀ, ਭੱਜੀ ਉਹ ਆਉਂਦੀ ਆ।
ਕਰਦਾ ਸਾਲਾ ਬਹੁਤ ਖਰਾਬ ਕਰਦਾ ਏ, ਕੰਡ ਬਹੁਤ ਲੜਦੀ ਇਹਦੀ। ਭੱਜੀ ਜਾਂਦੀ ਹੈ ਜੀ ਭੱਜੀ, ਬਹੁਤ ਬਾਟ ਵੜਦੀ ਹੈ। ਕਿਆ ਕਹਿੰਦਾ? ਹਾਂ ਵੀ ਆੜੀ, ਕਿਆ ਹਾਲ ਆ ਤੇਰਾ? ਹੋਰ ਪੰਮੇ ਬਾਈ ਕਿਵੇਂ ਆ? ਕਿਵੇਂ ਤੇਰੇ ਛਲਾਰੂ ਆ ਨਿਆਣੇ? ਮਾਰਦੇ ਛਾਲਾਂ, ਡਰੂੰਗਾ ਤਾਂ ਨਹੀਂ ਮਸ਼ੀਨ ਤੇ? ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਮਸ਼ੀਨ ਗਈ ਆਪਣੇ ਖੇਤ 'ਚ। ਆ ਆਹ ਕਿਸੇ ਹੋਰ ਦਾ। ਆਹ ਹਾਂ, ਗੰਨੇ ਦੇ ਨਾਲ ਨਾਲ ਸਾਰੇ ਖੇਤ ਆਪਣਾ ਆਹ ਹੋਰ ਦਾ। ਹਾਂ, ਪਿੱਛੇ ਨੂੰ ਹੋ ਜਾਓ ਜੀ। ਇਹਦਾ ਸਾਲੇ ਥੱਲੇ ਤਾਂ ਦੁਬਾਰਾ ਫੁੱਟਿਆ ਜੀ।
ਇੱਕ ਗੱਲ ਆ ਜੀ, ਗਰਦਾ ਡਰਾਈਵਰ ਦੀ ਮੱਤ ਮਾਰ ਦਿੰਦਾ। ਚਲੋ ਜੀ, ਲਾਤਾ ਵਗੈਰਾ। ਸਤਨਾਮ ਵਾਹਿਗੁਰੂ। ਪਿੱਛੇ ਨੂੰ ਹੋ ਜਾ, ਗਰਦ ਪੈਂਦੀ ਤੁਹਾਡੇ ਪਰ।
ਇਹ ਡੀਜ਼ਲ ਮੰਗਵਾ ਲਿਓ।
ਕਿਆ ਜੀ?
Diesel diesel
ਕਿੰਨੇ ਲੀਟਰ?
ਮੰਗਵਾ ਲਓ ਜੀ ਜਿੰਨਾ ਮੰਗਵਾਉਣਾ ਜੀ।
ਉਹ ਮੈਂ ਕਿੰਨਾ ਕੁ ਲਿਆ ਕੇ ਦੇ ਦੇਵਾਂ ਤੈਨੂੰ, ਤੂੰ ਦੱਸ ਵੀ ਇੰਨਾ ਚਾਹੀਦਾ।
ਨਹੀਂ, ਹੋਰ ਵੀ ਖੇਤ ਹੈਗਾ ਉਰੇ।
ਆਹੀ ਆ ਇੱਕ ਬਸ, ਉਹ ਸਾਹਮਣੇ ਵਾਲਾ।
ਉਹ ਖੇਤ ਵਾਲਾ ਕਿੱਥੇ?
ਕਿਹੜਾ?
ਉਹ ਆ ਜਾਂਦਾ।
ਉਹਨੇ ਆ ਜਾਣਾ ਜਦ ਮੈਂ ਫੋਨ ਕਰ ਦੇਣਾ ਉਹਨੇ ਜਦੇ ਆ ਜਾਣਾ। ਹਾਂ
ਤੁਸੀਂ ਕੱਲ ਦੋਨਾਂ ਜਣਿਆਂ ਨੇ ਪਾਇਆ?
ਹਾਂ,
ਤੁਸੀਂ ਦੋਨਾਂ ਨੇ ਪਾਇਆ ਤਾਂ ਜੀ ਡੀਜ਼ਲ?
ਕੱਲ੍ਹ ਦਾ ਨਹੀਂ ਮੈਨੂੰ ਪਤਾ ਕਿਹਨੇ ਪਵਾਇਆ ਕਿਹਨੇ ਨਹੀਂ।
ਮੰਗਵਾ ਲਓ ਜੀ ਫਿਰ, ਕਿੰਨ- ਤੀਹ ਕੁ ਲੀਟਰ ਮੰਗਵਾ ਲਓ।
ਹਾਂ
ਬਿੱਲ ਕਢਵਾ ਲਿਆਇਓ ਜੀ।
ਠੀਕ ਆ, ਠੀਕ ਆ।
ਇਹਦਾ ਇੱਕ ਨਹੀਂ ਘੁੰਮੀ ਜਾਣਾ ਨੇ ਹੁਣ। ਲਓ ਜੀ, ਇਹਦੀ ਆ ਗਈ ਖੁਰਾਕ ਮਸ਼ੀਨ ਦੀ। ਤੇ ਆਹੀ ਖੇਤ ਤਾਂ ਇੱਕ ਵਧੀਆ ਜੀਰੀ ਵਾਲਾ, ਬਾਕੀਆਂ ਦਾ ਤਾਂ ਹਾਲਾਤ ਮਾੜੇ ਤੇ ਇੰਨਾ ਉੱਪਰ ਕਰਨਾ ਪੈਣਾ। ਲੱਲਾ ਭੱਬਾ
ਉਹ ਜਰਾਟ ਨਹੀਂ ਹੈਗਾ।
ਫੜ ਵੇ। ਪਰਚੀਆਂ ਉਸਤਾਦ ਤੇਰੀਆਂ ਦੋ ਹਜ਼ਾਰ ਬਾਈ ਕੋਲ ਆ, ਕੱਲ੍ਹ ਵਾਲੀ ਵੀ ਹੁਣ ਵਾਲੀ ਵੀ। ਹੁਣ ਵੀ ਪੱਚੀ ਸੌ ਦੀ ਆਇਆ ਤੇਰਾ, ਕੱਲ੍ਹ ਵੀ ਮੈਨੂੰ ਲੱਗਦਾ ਇਹਨਾਂ ਨੇ ਪੱਚੀ ਸੌ ਦੀ ਲਿਆਂਦਾ ਤਾ।
ਮੈਂ ਵੀਰ ਫਿਰ ਧੜਕਣਾ ਜੀ ਨਹੀਂ ਰਹਿੰਦੀ ਹੈਗੀ ਸਹੀ।
ਹੂੰ ਹੂੰ
ਹਾਂ, ਜਿੱਥੇ ਮਰਜ਼ੀ ਲਈ ਫਿਰੀ ਚੱਲ ਫਿਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਵਾਰ ਤੇਲ ਪਾਣੀ ਪੂਰਾ ਆਪਣਾ
ਠੀਕ ਹੈ ਜੀ।
ਹਾਂ ਹਾਂ
ਚੱਲ ਪਿਆ। ਐਂ ਤਾਂ ਪੂਰਾ ਤਜਰਬਾ ਹੈ।
ਵਿੱਕੀ ਹੱਥ ਪਾ ਕੇ ਬਾਈ ਨੂੰ ਉੱਪਰ ਭੇਜ ਮਾੜੇ ਨੂੰ, ਉੱਪਰ ਤੇ ਥੋੜਾ ਕਰਨਾ ਨੇ ਪੈਰ ਫੜ ਲਾ ਮਾੜਾ ਜਿਹਾ ਤੂੰ।
ਲੈ ਛੱਡ ਦੇ, ਲੈ ਛੱਡ ਦੇ।
ਠੀਕ ਹੈ ਟਾਟਾ ਬਈ ਹੈ।
ਹਾਂਜੀ।
ਕਿੰਨੇ ਸੀਸੀ ਇੰਜਣ ਇਹਦਾ? ਗੱਡੀ ਵਾਲੀ ਕਿ ਦੂਆ ਹੀ ਆ?
ਗੱਡੀ।
ਸੌ ਹੁੰਦਾ ਉਹ। ਹੂੰ ਹੂੰ।
ਲਓ ਜੀ, ਕਰਤਾ ਏਰੀਆ ਪੱਧਰਾ ਨੇ। ਇੱਕ ਗੱਲ ਹੈ ਜੀ, ਜਿੰਨੀਆਂ ਵੀ ਲਾਈਨਾਂ ਜਾ ਰਹੀਆਂ ਨੱਕ ਦੀ ਸੀਧ ਨੂੰ ਸਿੱਧੀਆਂ, ਕੋਈ ਵੀ ਲਾਈਨ ਅੱਗੇ ਪਿੱਛੇ ਨਹੀਂ ਹੈਗੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਟਰਾਲੇ 'ਚ ਆ ਜਾਣੀ ਟੀਸੀ ਟੂਸੀ।
ਚੱਲ ਕੇ ਜਾਊਂਗੀ ਅੱਜ, ਚੱਲ ਕੇ ਜਾਊਂਗੀ ਜੀ।
ਉਹ ਨਹੀਂ ਲੱਗਦੀ ਟੀਸੀ, ਉਹ ਨਹੀਂ ਲੱਗਦੀ।
ਲੈ ਦੇਖ ਲਿਓ ਬਾਈ।
ਬਰਾਬਰ ਹੋ ਜਾਊਗਾ, ਬਰਾਬਰ ਹੋ ਜਾਊਗਾ, ਟੀਸੀ ਨਹੀਂ ਲੱਗਦੀ ਹੈਗੀ।
ਇਹ ਤਾਂ ਹੋ ਗਿਆ ਬਰਾਬਰ, ਆਹੀ ਰਹਿ ਗਿਆ ਦੂਜਾ ਦੂਜਾ।
ਉਧਰ ਪਾਪਾ ਜੀ ਦਵਾਈ ਨਾਲ ਦੀ ਨਾਲ ਲੱਗੇ ਪਏ ਕਰਨ।
ਦਵਾਈ ਚੱਲਦੀ ਨਾਲ ਦੀ ਨਾਲ।
ਹਾਂ ਹਾਂ,
ਟੀਸੀ ਲਾਉਣੀ ਐ ਇੱਧਰ, ਉਹ ਦੋ ਫੁੱਟ ਉੱਧਰ ਲਾ ਕੇ ਟੀਸੀ ਲਾ ਲੈ ਚੱਲਦੇ।
ਜਾਂ ਤਾਂ ਇਹਨੂੰ ਨਾਲ ਨਾ ਲੈ ਕੇ ਆਉਂਦਾ, ਫੇਰ ਤਾਂ ਪਵਾ ਲੈਂਦਾ,
ਲਾ ਲਓ ਬਾਈ, ਲਾ ਲਓ, ਲਾ ਲਓ ਦੋ ਵਾਰ।
ਫੇਰ ਤਾਂ ਪਵਾ ਲੈਣੀ ਸੀ। ਹੁਣ ਇਹ ਨਾਲ ਖੜਾ ਹੈ।
ਕੱਢ ਲਓ ਲਾਗ ਲਾਗ ਵਾਲੀ ਫਾਂਡ।
ਹਾਂ, ਤੇਲ ਤਾਂ ਲਿਆ ਤਾ, ਲਿਆ ਤਾ ਤੇਲ। ਵਾਹਿਗੁਰੂ ਸਤਨਾਮ, ਤੇਰੀ ਲੀਲਾ ਅਪਰੰਪਾਰ। ਇਹਦਾ ਬਸ ਜਾਂਦੇ ਜੁਖਣੇ ਵਾਲਾ ਕੰਮ ਹੋਇਆ ਹੁਣ ਤਾਂ ਐਨ ਕੁੜਕ ਹੋਈ ਵੀ ਹੈ।
ਦਿਖਾਇਆ ਹੁਣੇ ਕਰਨੇ ਕਰਨਾ।
ਮੈਂ ਤਾਂ ਆਪ ਸੋਚਦਾ ਵੀ ਆੜਤੀ ਨੂੰ ਫੋਨ ਕਰੇ ਤਾਂ ਮਾਂ ਨਾ।
ਹਾਂ, ਸਿੱਧੇ ਵਿੱਚ ਜਾਂਦੇ ਅੱਪੜ ਦੀ ਪੱਖਾ ਕਹਿਲੇ ਕੰਡਾ।
ਹਾਂ, ਨੱਠ ਭੱਜ ਕੇ ਵਿੱਚ ਨਿਬੇੜਿਆ ਮੈਂ ਕੰਮ ਹੁਣੇ।
ਉਹਨੂੰ ਫੇਰ ਘੋਲ ਹੋ ਜਾਣੀ।
ਹਾਂ, ਵੈਸੇ ਯਾਰ ਕੰਮ ਸੋਹਣਾ ਨਿਬੇੜਦੀ ਆ ਮਸ਼ੀਨ।
ਵਧੀਆ ਨੇ ਬੇੜਾ।
ਹੋਰ ਕਿਆ, ਭੱਜੀ ਫਿਰਦੀ ਆ, ਇਹਨੂੰ ਗਿੱਲੇ ਸੁੱਕੇ ਦਾ ਕੋਈ ਪਤਾ ਹੀ ਨਹੀਂ ਹੈਗਾ।
ਹਾਂ ਹਾਂ, ਆ ਨਾਲੇ ਉੱਪਰ ਫੂਸ ਨਹੀਂ ਦੇਖਦਾ, ਦੇਖ ਲੈ।
ਹੋਰ ਕਿਆ, ਫੂਸ ਦਾ ਗਾਇਬ ਕਰਤਾ, ਫੂਸ ਦੇ ਤਾਂ ਸਿੱਧੀਆਂ ਲਾਈਨਾਂ ਹੀ ਪਈਆਂ, ਇੱਕ ਲਾਈਨ 'ਚ ਸਿੱਟਦੀ ਜਾਂਦੀ ਆ।
ਹਾਂ, ਲਾਈਨ ਜੀ ਨੂੰ ਖੇਡਦੀ ਸਾਈਡ ਸਾਈਡ ਤੇ।
ਆਇਆ ਵੀ ਜੇ ਕਿਸੇ ਨੇ ਚੱਕਣਾ ਹੋਵੇ ਉਹਦੇ ਵਾਸਤੇ ਸੌਖਾ ਹੋਣਾ,
ਹਾਂ
ਤੇ ਲੋਟ ਆਏ ਭਾਈ।
ਉਹਦੇ ਵਾਸਤੇ ਲੋਟਾ ਇੱਕ ਜਗ੍ਹਾ ਆਪਣਾ ਤੰਗੜੀ ਮਾਰ ਕੇ ਪੰਡ ਬੰਨ ਆਪਣਾ ਲੰਘ ਜਾ ਲੈ ਕੇ। ਐਕੜੀ ਲਾਈਨਾਂ ਬਣੀਆਂ ਮੈਂ ਜਿੱਕਣਾ ਦੂਏ ਕਟਰ ਵਾਲੇ ਮਾਰ ਕੇ ਗਏ ਵੇ ਆਹ ਉਹ ਲਾਈਨਾਂ ਬਣਾ ਕੇ ਗਏ, ਬਣੀ ਵੀ ਆ। ਜੇ ਚੱਕ ਹੋ ਗਿਆ ਫਿਰ ਤਾਂ ਸੁਪਰ ਸੀਡਰ ਬੱਲੇ ਬੱਲੇ, ਜੇ ਨਾ ਚੱਕ ਹੋਇਆ ਫਿਰ ਚੱਕਣਾ ਪੈਣਾ।
ਹਾਂ ਹਾਂ, ਹੋਰ ਤਾਂ ਨਹੀਂ ਪਤਾ ਲੱਗਦਾ ਕਦ ਪਾਉਂਦੀ ਹੈ ਬੈਕ।
ਉਹਦਾ ਕਲੱਚ ਜੀ ਹੱਥ 'ਚ ਆ, ਉਹਨਾਂ ਨੂੰ ਨੱਟ ਜੇ ਨੂੰ ਅੱਗੇ ਕਰ ਦਿੰਦਾ ਪਿੱਛੇ ਕਰ ਦਿੰਦਾ ਬਸ। ਮੈਂ ਉੱਪਰ ਚੜ੍ਹ ਗਿਆ ਨਾ, ਮੈਨੂੰ ਦੋ ਵਾਰ ਗੇਰੇ ਦਿੱਤਾ ਤਾ। ਹਾਂ ਮੈਨੂੰ ਤਾਂ ਵੀ ਕਲੱਚ। ਹਾਂਜੀ ਪਾਣੀ ਲਿਆ ਦੇ ਬਿੰਦਰ, ਪਾਪਾ ਜੀ ਨੂੰ ਪਾਣੀ ਦੇ।
ਬੈਠਣ ਨੂੰ ਜਗ੍ਹਾ ਨਹੀਂ ਨਾ ਹੈਗੀ ਸਾਈਡ।
ਉੱਪਰ ਬੈਠਣ ਵਾਸਤੇ ਕਾਹ ਵਾਸਤੇ ਇਹਦੇ ਪਰ ਹੈਲਪਰ ਦੀ ਲੋੜ ਹੀ ਨਹੀਂ, ਬਰਾਬਰ ਤੁਰ ਲਓ ਬਾਜੇ ਤੁਰਨਾ।
ਲੈ ਕਾਪੀ ਕਰੂ ਤੇ ਰੋਲ ਇੱਕ ਪਾਸੇ ਦੇ
ਵੈਸੇ ਹੁਣ ਧੁੱਪ ਤੇਜ਼ ਹੋਈ, ਸਵੇਰ ਦੀ ਠੰਡੀ ਜੀ ਦੀ।
ਹਾਂ, ਹਵਾ ਜੀ ਚੱਲਦੀ ਸੀ।
ਹਾਂ
ਅੱਜ ਪੜਾਈ ਬਹੁਤ ਟਾਈਮ ਕਰ ਹੋਈ ਹੈ।
ਹਾਂ ਐਨ ਟਾਈਮ ਨਾਲ। ਮੈਂ ਤੇ ਬਾਅਦ ਵਿਹਲੀ ਕੋਈ ਹੋਰ ਹੈ ਹੀ ਨਹੀਂ ਮੈਨੂੰ ਲੱਗਦਾ ਹੁਣ। ਇਹ ਆ ਕਾਲੇ ਦੀ ਵੱਢ ਕੇ ਵਿਹਲੀ ਹੋ ਜਾਣਾ ਨੇ।
ਨਾਲੇ ਕਹਿੰਦੇ ਉਧਰ ਘੁੰਮਦੇ ਕਮਾਲਪੁਰ ਤੇ, ਕਮਾਲਪੁਰ ਤੇ
ਹਾਂ ਕਮਾਲਪੁਰ ਤਾਂ ਕੱਲ ਕਰਿਆ ਹੀ ਮੈਨੂੰ ਲੱਗਦਾ, ਵੱਢਿਆ ਹੀ ਜਾਣਾ ਉੱਥੇ।
ਜਾਣਾ ਹੈ।
ਅੱਛਾ ਅੱਛਾ, ਮੈਂ ਫਿਰ ਚੱਲਿਆ, ਪਹੁੰਚ ਜਾਓ ਆਪਣੇ ਟਿਕਾਣੇ।
ਪਾਣੀ
ਨਹੀਂ ਮੇਰਾ ਪਾਣੀ ਆ ਪਿਆ ਇਹਦੇ 'ਚ।
ਨਹੀਂ ਬਸ
ਉਹ ਆ ਗਿਆ ਨੇ।
ਟਾਈਮ ਨਾਲ ਕਾਬੂ ਆ ਗਈ, ਇੰਨੀ ਬਹੁਤ ਆ, ਨਹੀਂ ਤਾਂ ਇਹਨੇ ਬੁਖਾਰ ਚੜਾਇਆ ਪਿਆ ਤਾਂ ਇੰਨੇ ਕੁ ਕੰਮ ਨੇ। ਕਦੇ ਭਈਆਂ ਕੋਲ ਨੂੰ ਭੱਜਦੇ ਤੇ, ਕਦੇ ਕਿਧਰੇ ਨੂੰ ਭੱਜਦੇ ਤੇ, ਜਾਂ ਕੰਮ ਲੋਟ ਆ ਛੋਟੇ ਜਿਹੇ ਬੱਚੇ ਨਹੀਂ ਕਰਤਾ ਆ ਕੇ।
ਹਾਂ।
ਚੱਲ ਸਾਰਿਆਂ ਦੇ ਲੋਟ ਆਵੇ ਵਾਹਿਗੁਰੂ, ਸਾਰਿਆਂ ਨੂੰ ਵਿਹਲੇ ਕਰੇ ਜਿਨ੍ਹਾਂ ਦੇ ਜਿੱਥੇ ਜਿੱਥੇ ਖੜੇ ਦਾਣੇ। ਉਹਨੂੰ ਲੀਵਰਾਂ ਦਾ ਪੂਰਾ ਹਿਸਾਬ ਕਿਤਾਬ ਹੈ।
ਵੀਡੀਓ ਕੋਈ
ਕੰਧ ਕੋਲ ਐਨ ਸਮਝ ਲਾ ਵੀ ਕੁੰਗਲ ਦੇ ਉਹਦੇ ਨਾਲ ਮੁੜਿਆ ਉਹ ਮਕਾਨ ਦੀ ਕੰਧ ਕੋਲ ਐਨ ਕਟਰ ਨਾਲੇ ਨਾਲ ਮੁੜਦਾ ਗਿਆ, ਇੱਕ ਵੀ ਡੱਕਾ ਸਾਈਡ ਪਰ ਛੱਡਿਆ ਨਹੀਂ।
ਘਰ ਗਿਆ ਲੰਗੇ ਵੀ
ਭਰ ਗਿਆ।
ਦਿਖਣ ਲੱਗ ਗਿਆ ਉੱਪਰ।
ਲੈ ਵੀ ਖੁਸ਼ ਹੋ ਗਿਆ ਵੀ ਹੁਣ।
ਉਹ ਮੈਂ ਕਿਆ ਕਿਆ ਦਿਖਾਣਾ ਉਹਦੇ ਉੱਪਰ।
ਲਾ ਕੇ ਉੱਪਰ ਦਾਣੇ।
ਨਹੀਂ ਆ ਜਾ।
ਹਾਂ,
ਪਾਣੀ ਪਿਲਾ ਦੇ ਉਹਨੂੰ।
ਉਹ ਪਾਣੀ ਦੇ ਦੇ ਬਾਈ ਨੂੰ, ਨਾਲੇ ਦੇ ਦੇ ਚਾਹ, ਨਾਲੇ ਕਰਾ ਮੂੰਹ ਮਿੱਠਾ ਇਹਦਾ। ਬੰਦ ਕਰ ਲਈ, ਚਾਹ ਪੀ ਲਈ।
ਭਾਈ ਆ ਵੀ ਬੰਦਾ ਨਾਲ ਲੱਗਿਆ ਵਾ।
ਇਹਨੂੰ ਵੀ ਪਿਲਾ ਦੇ ਪਾਣੀ ਨਾ, ਆਪਣਾ ਬੰਦਾ ਇਹ ਤਾਂ।
ਠੀਕ ਹੈ। ਮਾਰ ਚੱਕ ਲੈ ਜੇ ਪਾਣੀ ਪੀਣਾ।
ਉਹ ਦੂਜੀ ਸਾਈਡ ਗਲਾਸ ਪਿਆ, ਚੱਕ ਲਾ, ਉਹ ਚੱਕ ਲਾ। ਲੈ ਵੀ ਉਸਤਾਦ, ਤੇਰਾ ਬਹੁਤ ਧੰਨਵਾਦ, ਇਹ ਸਾਡਾ ਕੰਮ ਬਹੁਤ ਦਿਨਾਂ ਦਾ ਅੜਿਆ
ਅੱਧੇ
ਇਹ ਤਾਂ ਇੱਕ ਚਲਾਉਣੇ ਵਾਲਾ ਧੰਨਵਾਦ ਤਾਂ ਮਸ਼ੀਨ ਵਾਲੇ ਦਾ ਕਰ।
ਪਿਆ ਤਾ। ਨਾ ਨਾ, ਤੇਰਾ ਕਰੂੰਗਾ, ਮਸ਼ੀਨ ਵਾਲਾ ਤਾਂ ਪਤਾ ਨਹੀਂ ਕਿੱਥੇ ਬੈਠਾ ਹੋਣਾ।
ਪੰਜ ਦਿਨ ਪਾਣੀ ਪੰਜ
ਹੋਰ ਪਾਣੀ ਲੈਣਾ?
ਪਾਣੀ ਪਿਲਾ ਬਾਈ ਨੂੰ।
ਦਿਨ ਹੋ ਗਏ ਮੇਰੇ ਕੋਲ ਨਹੀਂ ਆਇਆ।
ਮੈਂ ਤਾਈ ਕਹਿੰਦਾ ਅਸੀਂ ਤਾਂ ਤੇਰਾ ਹੀ ਕਰਾਂਗੇ ਧੰਨਵਾਦ, ਤੂੰ ਆਇਆ ਸਾਡੇ ਕੋਲ।
ਚਾਹ
ਪਾ ਦੇ ਚਾਹ ਇਹਦੇ ਚ, ਚਾਹ ਪਾ ਦੇ ਬਾਈ ਨੂੰ। ਕਿੰਨੇ ਤੂੰ ਵੀ ਪੀ ਲਾ ਓਏ।
ਇਹਨੇ ਦੇ ਥਾਪੀ ਜਾ ਕਾਲੇ ਨੂੰ ਅੱਜ।
ਹਾਂ,
ਆ ਦੇ।
ਇਹ ਲਾ ਸ਼੍ਰੀ ਉਹਨੂੰ।
ਕਾਲਾ ਵੀ ਵਿਹਲਾ। ਹੂੰ ਕਾਕੇ ਕਰਤਾ ਤੈਨੂੰ ਵਿਹਲਾ ਅੱਜ।
ਥਾਪੀ ਦੂਏ ਰੋਟ ਨੂੰ ਕਹਿੰਦਾ ਇਹ ਇਹੋ ਜਿਹੀ ਲਿਆਉਣ ਨੂੰ।
ਹਾਂ।
ਅੱਛਾ ਵੀ ਆਹ ਮਸ਼ੀਨ ਲਿਆਉਣ ਨੂੰ ਬਸ।
ਐ ਥਾਪੀ ਮੈਂ ਸਮਝ ਗਿਆ, ਸਮਝ ਗਿਆ ਮੈਂ ਥਾਪੀ ਉਹਦੀ ਕਿੱਥੇ ਕਹਿੰਦਾ।
ਆ ਲੈ ਬਾਈ ਤੂੰ ਆ ਦੇ ਆ ਆ ਵੀ ਦੇ ਇੱਧਰ ਨੂੰ।
ਆਏ ਖੇਤ ਤੋਂ ਇਲਾਵਾ ਹੋਰ ਵੀ ਹੈ ਵੀਰ ਉਰੇ ਕੋਈ?
ਨਹੀਂ ਬਾਅਦ ਤੇ ਬਾ ਫਤਿਹ ਉੱਥੇ ਹੀ ਚੱਲ ਜੀ ਜਿੱਥੇ ਤੇਰਾ ਪੱਟਾ ਹੈ।
ਇਹ ਆਹੀ।
ਉੱਥੇ ਤਾਂ ਤੈਨੂੰ ਕਮਾਲਪੁਰ ਜਾਣਾ, ਕਿੱਥੇ ਜਾਣਾ ਹੁਣ ਤੇਰਾ ਅਗਲਾ ਸ਼ਡਿਊਲ ਤੈਨੂੰ ਪਤਾ ਹੋਣਾ।
ਆ ਫੜ ਚਾਹ ਪਾਵਾਂ ਯਾਰ।
ਇੱਧਰ ਹੁਣ ਆਪਣਾ ਫਤਿਹ ਆ ਕੰਮ।
ਲੈ ਭਾਈ, ਕਹਿੰਦੇ ਟਰਾਲੀ ਟੀਸੀ ਨਹੀਂ ਲੱਗਦੀ, ਲਵਾ ਲਈ ਵਿੱਕੀ ਨੇ ਟੀਸੀ ਆਈ।
ਬੈੱਡ ਖੋਲ ਕੇ ਲਵਾਈ ਚਾਹਿਆ ਹੈਂ।
ਲੈ ਖਾ ਲੈ
ਹਾਂ, ਲਓ ਚਾਹੀ ਬੇਟਾ।
ਤੂੰ ਵੀ ਲੈ ਲਾ ਚਾਹੇ, ਬੈੱਡ ਖੋਲ ਕੇ ਲਾਈ, ਟੀਸੀ ਲੱਗ ਗਈ।
ਲਾ ਲਈ।
ਬਾਈ। ਬੰਦਾ ਬਾਈ, ਚੱਕ ਗਲਾਸ ਚੱਕ
ਬਾਜੀ ਬਸ। ਨਹੀਂ, ਚਾਹ ਨਹੀਂ ਪੀਣੀ।
ਪਈ ਆ ਚਾਹ ਤਾਂ।
ਤੇਰੇ ਬਾਪੂ ਨੂੰ ਫੜਾ।
ਬਾਪੂ ਨੂੰ ਦੇ ਦੇ।
ਆਹ ਗਲਾਸ ਪਿਆ ਬਾਈ।
ਉਹਨੂੰ ਬਾਈ ਨੂੰ ਹੋਰ ਦੇ ਦੇ ਮਿੱਠਾ ਉਧਰ, ਉਹਦੀ ਗਰਦਾ ਤਾਂ ਤਾਂ ਹੀ ਦਬਣਾ।
ਬਸ ਵੀਰ।
ਉਹ ਲੈ ਲੈ ਯਾਰ, ਉਹ ਲੈ ਲੈ ਯਾਰ, ਐ ਨਾ ਕਰ ਯਾਰ, ਐ ਨਾ ਕਰ।
ਨਹੀਂ ਨਹੀਂ। ਨਹੀਂ, ਆਹੀ ਬਹੁਤ ਔਖਾ ਖਾਣਾ ਮੇਰੇ ਮਿੱਠਾ ਇੰਨਾ ਖਾਣਾ ਨਹੀਂ।
ਪਾਪਾ ਜੀ ਨੂੰ ਪਾ ਦੇ ਚਾਹ ਚੱਲ।
ਆ ਕਿੰਨਾ ਕੀ ਕਿੱਲਾ ਕਿ ਡੇਢ ਕਿੱਲਾ ਵੀਰ ਆਹ?
ਵੀ ਹੈਗੇ ਗਾਣੇ ਤੈਨੂੰ ਕਹੇ ਚੀਨੇ।
ਇਹ ਕਿੰਨੀ ਜਗ੍ਹਾ ਜੀ
ਨਾ ਨਾ, ਆਹ ਜਿਹੜਾ ਵੱਢਣਾ ਇਹਨੂੰ ਰਹਿੰਦਾ।
ਆ ਵੱਢਣੇ ਨੂੰ?
ਹਾਂ ਜੀ।
ਹੋਣਗੇ ਜੀ, ਹੋਣਗੇ।
ਉਹ ਕਿੰਨਾ ਦੱਸ ਜਸ ਨਾ, ਚਲੋ ਦੱਸ ਦੂਗਾ ਤਾਂ ਡੈਡੀ ਉਦੋਂ ਤੇਰੇ ਮਾਲਕ ਨਾਲ ਉਹਦੀ ਗੱਲ ਹੋਈ ਵੀ ਸਿੱਧੀ ਉਹ।
ਨਾ ਨਾ, ਉਹ ਫਿਰ ਮੈਂ ਉਹਨੂੰ ਕਹਿ ਦਵਾਂ ਵੀ ਇੰਨੀ ਕੁ ਜਗ੍ਹਾ ਮੇਰੇ ਕੋਲ ਵੱਢਣੇ ਨੇ, ਵੀ ਬੰਦਾ ਦੱਸ ਕਿਹੜਾ ਅਗਲਾ।
ਹਾਂ,
ਇੰਨੇ ਕੁ
ਕਿੰਨੀ ਆ ਇਹ?
ਇਹ ਵੀ ਕਰਦਾ ਇੱਕ
ਇੰਨੇ ਕੁ ਵਿੱਘੇ ਰੱਖ ਲੈ ਕਿ ਇੰਨੀ ਕੁ ਜਗ੍ਹਾ ਰਹਿ ਗਈ ਬਹੁਤ।
ਹਾਂ ਬਸ ਉਹ ਤਾਂ ਗਾਹਾਂ ਵੀ ਜਿਹਨੂੰ ਕ- ਕਰਨਾ ਕਹਿ ਦੇਵੇ ਵੀ ਉੱਥੇ ਟਰੈਕਟਰ ਲੈ ਕੇ ਪਹੁੰਚ ਜਾਣਗੇ, ਫਿਰ ਤੇਰੀ ਇਹ ਲੱਦ ਕੇ ਹੀ ਜਾਣੀ ਗਾਹਾਂ ਵੀ।
ਹਾਂ ਜੀ, ਹਾਂ ਜੀ, ਮੋਹਿਤ। ਹਾਂ ਜੀ।
ਹਲੋ ਜੀ।
ਤੋ ਹੁਣ ਇੱਧਰ ਨੂੰ ਕੱਢ ਲਈ, ਇੱਥੇ ਤੇ ਚੜਾ ਕੇ ਆ ਸਾਹਮਣੇ ਗੰਨੇ ਕੋਲ ਤੇ ਸਾਹਮਣੇ ਚੜ ਜਾਣਾ ਤਾਂ ਸੜਕ ਪਰ, ਉੱਧਰ ਨੂੰ ਜਾਣ ਦੀ ਲੋੜ ਨਹੀਂ।
ਠੀਕ।
ਤੇਰਾ ਸੜਕ ਸੜਕ ਸਿੱਧਾ ਉਹ ਉੱਥੇ ਹੀ ਪਹੁੰਚ ਜਾਣਾ ਤਾਂ ਖੇਤਾਂ 'ਚ ਪਿੰਡ ਦੇ ਨਾਲੇ ਨਾਲ।
ਲੈ ਭਾਈ, ਵਧਾਈਆਂ ਤੇਰੇ ਖੱਤੇ ਬਟੇ ਠੀਕ ਹੈ।
ਅੱਛਾ, ਤੂੰ ਲਿਆ ਤਾਂ ਮਿੱਠਾ?
ਇਹਦਾ ਕੱਡਾ ਚੱਕੀ ਫਿਰਦਾ।
ਮੈਂ ਲਿਆ ਤਾ।
ਅੱਛਾ, ਦੇਖ ਲੈ, ਜਾਇਜ਼ ਜਾਇਜ਼ ਲਾ ਲਾ।
ਹਾਂ, ਮੈਂ ਕਿਹਾ ਚੱਲ ਲਿਆ, ਮੈਂ ਮੈਂ ਕਿਹਾ ਖੁਸ਼ੀ ਬਹੁਤ ਹੈ, ਮੈਂ ਕਿਹਾ ਚੱਲ, ਮੈਂ ਕਿਹਾ ਪੈਦੀ ਚੱਲਦਾ। ਲੈ ਫੜ।
ਤੂੰ ਖਾ ਲਾ, ਮੈਂ ਨਹੀਂ ਖਾਣਾ ਹੈਗਾ।
ਨਹੀਂ, ਥੋੜਾ ਜਿਹਾ।
ਉਹ ਨਹੀਂ, ਥੋੜਾ ਜਿਹਾ ਲੈ ਲੈਂਦਾ ਮੈਂ ਹੁਣ ਵੀ ਵੱਢਣ ਦੀ ਖੁਸ਼ੀ 'ਚ ਲੈ ਲੈਂਦਾ, ਉੱਦਾਂ ਮੈਂ ਮਿੱਠਾ ਖਾਂਦਾ ਨਹੀਂ ਹੈਗਾ।
ਹਾਂ,
ਤੂੰ ਖਾ ਲਾ।
ਹੋਰ ਲੈਣਾ?
ਸਾਰੇ ਖਾਂਦੇ ਦੇ ਦੂ, ਖਾ ਲੂਗਾ ਸਾਰੇ ਹੀ, ਚੱਕ ਦੇ ਦੇ ਉਹਨੂੰ, ਸਾਰੇ ਹੀ ਖਾ ਲੈਣੇ ਉਹਨੇ। ਹੱਦ ਹੋ ਗਈ, ਉਹ ਤਾਂ ਗਰਦੇ ਦਾ ਮਾਰ ਆ।
ਖਾ ਲਓ।
ਫੜਾ ਉਹਦੇ ਕੋਲ ਡੱਬਾ ਸਾਰੇ ਹੀ।
ਆ ਵੀਰ ਕਿੱਲਾ ਕਾ ਮੇਰੇ ਕੋਲ ਅੱਗੇ ਵੱਢਣੇ ਨੂੰ।
ਚੱਕ ਕਰਾਂ ਦਾ ਭਾਈ। ਮੈਂ ਵੀ ਲੈਣਾ,
ਨਹੀਂ, ਹੋਰ ਨਹੀਂ ਹੈਗਾ, ਉਹ ਜਿੱਥੇ ਕੱਲ ਕਹਿੰਦੇ ਤੇ ਵੀ ਉਹ ਜਾਣੀ ਹੈ ਜੀ ਉੱਥੇ ਕਰ ਲਓ ਜੀ ਫਿਰ।
ਮੈਂ ਵੀ ਲੈਣਾ। ਆਹ ਡੱਬਾ ਰੱਖਤਾ ਇਹਦੇ ਕੋਲੇ।
ਚੱਕ ਦੇ ਫੱਟੇ, ਇਹਦਾ ਖਾ ਜਾਣੇ ਨੇ।
ਹਾਂਜੀ ਹਾਂ, ਉੱਥੇ ਹੀ ਖੜਾ ਜੀ ਸ਼ਿਪ 'ਚ। ਸ਼ਿਪ ਉੱਧਰੇ ਖੜਾ ਜੀ, ਉਹ ਕਿ- ਕਿਹੜਾ ਪਿੰਡ ਆ ਜੀ ਉਹ?
ਚੱਲੀਆਂ ਚੱਲੀਆਂ ਚੱਲੀਆਂ,
ਝੱਲੀਆਂ ਖੜਾ ਜੀ ਸ਼ਿਪ। ਆ ਕਿਹੜੇ ਪਿੰਡ ਆ ਜੀ ਆਹ?
ਆਪਾਂ ਮਾਲਾਂ ਖੜੇ ਇਸ ਟਾਈਮ।
ਆਪਾਂ ਮਾਲਾ ਜੀ ਬਾਰਡਰ। ਹਾਂਜੀ ਹਾਂ, ਕਰ। ਕਰ।